ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਕੰਮ ਹੈ ਜਿਹੜਾ ਆਪਣਾ ਬੜੀ ਸਪੀਡ ਨਾਲ ਹੈ ਜਿਹੜਾ ਉਹ ਚੱਲ ਰਿਹਾ ਏ। ਮਿਸਤਰੀ ਹੈ ਜਿਹੜਾ ਆਪਣਾ ਬਹੁਤ ਕੈੜਾ ਏ। ਕੀ ਮਿਸਤਰੀ ਪਿੰਡ ਬੜਾ ਗਰਾਉਂ, ਠੀਕ ਹੈ ਜੀ। ਕੰਮ ਬਾਈ ਬਹੁਤ ਵਧੀਆ ਕਰਦਾ ਏ। ਅੱਜ ਹੈਗਾ ਕੰਮ ਦਾ ਆਪਣਾ ਪੰਜਵਾਂ ਦਿਨ ਤੇ ਲੇਬਰ ਵਾਲੇ ਹੈਗੇ ਆ ਜੀ ਆਪਾਂ ਵਿੱਚੇ ਮੈਂ ਹੋ ਗਿਆ, ਦੋ ਬੰਦੇ ਤੇ ਇੱਕ ਗੰਡਾ, ਤੇ ਕੰਮ ਆਪਣਾ ਵਧੀਆ ਚੱਲ ਰਿਹਾ, ਠੀਕ ਹੈ ਜੀ। ਆਹ ਦੇਖੋ ਇੱਧਰ। ਤੇ ਅੱਜ ਆ ਜਿਹੜੇ ਬੀਮ ਆ ਜਿਹੜੇ ਭਰ ਹੋਣਗੇ ਉਹ ਅੱਜ ਤੁਹਾਨੂੰ ਦਿਖਾਉਂਦੇ ਆ ਆਪਣੇ ਮਕਾਨ ਦਾ ਨਕਸ਼ਾ। ਜੇ ਨਕਸ਼ਾ ਵਧੀਆ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਕਰਿਓ, ਸ਼ੇਅਰ ਕਰਿਓ ਜੀ, ਠੀਕ ਹੈ ਜੀ। ਤੇ ਇੱਧਰ ਹੋ ਗਈ ਜੀ ਆਪਣੀ ਪਿੱਛੇ ਬੈਕ ਸਾਈਡ ਤੇ ਗੈਲਰੀ। ਗੈਲਰੀ ਛੱਡੀ ਹੈ ਜੀ ਆਪਾਂ ਨੇ ਅੱਠ ਫੁੱਟ, ਠੀਕ ਹੈ ਜੀ, ਅੱਠ ਬਾਈ ਅੱਠ। ਤੇ ਇੱਧਰ ਇੱਕ ਅੱਠ ਬਾਈ ਛੇ ਦਾ ਆ ਗਿਆ ਵਾਸ਼ਰੂਮ, ਠੀਕ ਹੈ ਜੀ, ਪਿੱਛੇ ਇਹਨੂੰ ਆਪਾਂ ਅਟੈਚ ਕਰੂੰਗੇ ਕਮਰੇ ਦੇ ਨਾਲ। ਤੇ ਇਹ ਹੋ ਗਿਆ ਰੂਮ ਇੱਧਰ ਇੱਕ, ਤੁਹਾਨੂੰ ਸਾਰਾ ਦਿਖਾਉਂਦੇ ਆ, ਠੀਕ ਹੈ ਜੀ। ਆਹ ਦੇਖੋ, ਆਹ ਗੱਬੇ ਜਿਹੜਾ ਇੱਧਰ ਰੂਮ ਆਊਗਾ ਇੱਕ, ਤੇ ਉਸ ਤੋਂ ਅੱਗੇ ਆ ਗਿਆ ਹਾਲ, ਠੀਕ ਹੈ ਜੀ, ਇਹ ਹਾਲ ਹੈ। ਤੇ ਇੱਧਰ ਸਾਹਮਣੇ ਆਪਣਾ ਆਊਗਾ ਕਿਚਨ ਦਸ ਬਾਈ ਸੱਤ ਦਾ, ਤੇ ਇੱਕ ਕਮਰਾ ਚਲੇ ਗਿਆ ਆ ਇੱਧਰ। ਤੇ ਉਹ ਖੂੰਜੇ ਦੇ ਵਿੱਚ ਜਿੱਥੇ ਬਜਰੀ ਪਈ ਆ ਉੱਥੇ ਨੂੰ ਚੜਾਵਾਂਗੇ ਆਪਾਂ ਪੌੜੀ, ਠੀਕ ਹੈ ਜੀ। ਤੇ ਇੱਧਰ ਆਪਾਂ ਪੌੜੀ ਚੜਾਵਾਂਗੇ। ਤੇ ਇੱਧਰ ਬਣਾਈ ਹੈ ਜੀ ਆਪਾਂ ਨੇ ਦੁਕਾਨ ਇੱਕ ਬਾਰਾਂ ਬਾਈ ਅੱਠ ਦੀ, ਠੀਕ ਹੈ ਜੀ। ਇੱਥੇ ਕੋਈ ਆਪਾਂ ਕੰਮ ਤੋਰੂਗੇ ਆਪਣਾ। ਤੇ ਇੱਧਰ ਆਪਣਾ ਗੇਟ ਆ ਜਾਊਗਾ ਮੇਨ, ਠੀਕ ਹੈ ਜੀ। ਸੋ ਸਪੋਰਟ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਲਓ ਜੀ, ਅੱਜ ਫਿਰ ਤੁਹਾਨੂੰ ਦਿਖਾਉਂਦੇ ਆਪਾਂ ਅੱਜ ਦਾ ਪੂਰਾ blog, ਕਿਉਂਕਿ ਅੱਜ ਆਪਾਂ ਭਰਾਂਗੇ ਬੀਮ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਜ਼ਰੂਰ ਕਰਿਓ। ਲਓ ਜੀ, ਬੀਮ ਆ ਜਿਹੜੇ ਇੱਧਰ ਭਰ ਹੋ ਰਹੇ ਆ ਜੀ, ਆਹ ਦੇਖੋ, ਠੀਕ ਹੈ ਜੀ। ਇਸ ਤਰੀਕੇ ਨਾਲ ਬੀਮ ਆ ਜਿਹੜੇ ਭਰੇ ਜਾ ਰਹੇ ਆ। ਸੋ ਬੀਮਾਂ ਦਾ ਕੰਮ ਜਿਹੜਾ ਕੰਪਲੀਟ ਹੋ ਜਾਊਗਾ, ਉਹ ਤੋਂ ਬਾਅਦ ਪਊਗਾ ਭਰਤ। ਤੇ ਇੱਧਰ ਸਮੋਸਾ ਪਾਰਟੀ ਚੱਲ ਰਹੀ ਹੈ ਜੀ। ਬੁੱਗੇ ਵੀਰ ਨਹੀਂ ਕਹਿੰਦੇ ਅਸੀਂ ਸਮੋਸੇ ਖਾਣੇ, ਅੱਜ ਲੇਬਰ ਡੇ, ਮੈਂ ਕਿਹਾ ਚਲੋ ਅੱਜ ਤੁਹਾਨੂੰ ਸਮੋਸੇ ਖਿਲਾਉਂਦੇ ਫਿਰ ਆਪਾਂ। ਤੇ ਇੱਧਰ ਮਸਾਲਾ ਜਿਹੜਾ ਹੋਰ ਰਲਿਆ ਹੋਇਆ। ਸੋ ਅੱਜ ਦਾ blog ਆ ਜਿਹੜਾ ਫਿਰ ਕਰਦੇ ਆ ਜੀ ਆਪਾਂ ਇੱਥੇ ਹੀ ਖਤਮ। ਮਿਲਾਂਗੇ ਜੀ ਫਿਰ ਹੁਣ ਆਪਾਂ ਇੱਕ ਅਗਲੀ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਸਪੋਰਟ ਕਰਿਓ, ਕਮੈਂਟ ਕਰਿਓ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।